ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Geetkar Meet. ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਆਪਾਂ ਜਿੰਨੀ ਕੁ ਮੈਨੂੰ ਜਾਣਕਾਰੀ ਆ ਗਾਣੇ ਲਿਖਣ ਬਾਰੇ, ਉਨੀ ਕੁ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਅੱਜ ਵੀ ਜਿਹੜੀ ਆਪਾਂ ਗੱਲ ਕਰਨੀ ਹੈਗੀ, ਉਹ ਵੀ ਗੀਤਕਾਰੀ ਦੇ ਟੌਪਿਕ ਤੇ ਕਰਨੀ ਆ ਆਪਾਂ ਨੇ। ਜਿਵੇਂ ਕੋਈ ਸਿੰਗਰ ਹੁੰਦਾ, ਰਾਈਟਰ ਹੁੰਦੇ ਨੇ, ਉਹ ਜ਼ਿਆਦਾਤਰ ਗਾਣੇ ਨੇ ਜਿਹੜੇ ਕਿਸ ਤਜਰਬੇ ਨਾਲ ਲਿਖਦੇ ਨੇਗੇ, ਆਪਾਂ ਉਹੀ ਗੱਲਾਂ ਸਾਂਝੀਆਂ ਕਰਨੀਆਂ ਨੇਗੀਆਂ। ਤੇ ਹੁਣ ਜਿਹੜੇ ਨਵੇਂ ਰਾਈਟਰ ਨੇਗੇ ਜਾਂ ਕੋਈ ਬਣਨਾ ਚਾਹੁੰਦੇ ਨੇਗੇ, ਉਹਨਾਂ ਲਈ ਸੌਖਾ ਤਰੀਕਾ ਇਹੀ ਹੈਗਾ ਵੀ ਤੁਸੀਂ ਨਾ ਸਭ ਤੋਂ ਪਹਿਲਾਂ ਸ਼ਬਦ ਇਕੱਠੇ ਕਰੋ, ਸ਼ਬਦ ਤੁਹਾਨੂੰ ਆਉਂਦੇ ਹੋਣ। ਤੇ ਜਿਵੇਂ ਕੋਈ ਸਭ ਤੋਂ ਪਹਿਲਾਂ ਆਪਾਂ ਧਾਰਮਿਕ ਗਾਣੇ ਤੇ ਲਾਉਂਦੇ ਹਾਂ ਆਪਾਂ ਗੱਲ। ਜਿਵੇਂ ਆਪਾਂ ਇੱਕ ਉਦਾਹਰਨ ਲੈ ਲਓ, ਜਿਵੇਂ ਆਪਾਂ ਸਰਹੰਦ, ਆਪਾਂ ਨੂੰ ਪਤਾ ਵੀ ਹਰ ਸਾਲ ਸਰਹੰਦ ਸਾਹਿਬਜ਼ਾਦਿਆਂ ਦਾ ਜੋੜ ਮੇਲਾ ਹੁੰਦਾ ਗਾ। ਸਾਰੇ ਪੰਜਾਬ ਦੇ ਵਿੱਚੋਂ ਬੱਚਾ ਬੱਚਾ, ਬਾਹਰੋਂ ਵੀ ਸੰਗਤਾਂ ਮੱਥਾ ਟੇਕਣ ਵਾਸਤੇ ਆਉਂਦੀਆਂ ਨੇਗੀਆਂ। ਹੁਣ ਜਿਵੇਂ ਮੰਨ ਲਓ ਵੀ ਇੱਕ ਪਿੱਛੇ ਮੇਰਾ ਗਾਣਾ ਆਇਆ ਸੀਗਾ ਮਾਤਾ ਗੁਜਰੀ ਜੀ, ਪੰਜਾਬੀ ਸਿੰਗਰ ਜਸਵਿੰਦਰ ਸਿੱਧੂ ਜੀ ਨੇ ਗਾਇਆ ਸੀ ਉਹ। ਤੇ ਉਹ ਗਾਣਾ ਮੈਨੇ ਕਿਵੇਂ ਲਿਖਿਆ ਤੇ ਕਿਵੇਂ ਉਹ ਸ਼ਬਦ ਲੱਭੇ, ਤੁਹਾਨੂੰ ਮੈਂ ਸਾਂਝੇ ਕਰ ਦਾਂਗਾ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਵੀ ਜੋ ਜਿਸ ਚੀਜ਼ ਤੇ ਅਸੀਂ ਗੀਤ ਲਿਖ ਰਹੇ ਹਾਂਗੇ, ਉਹ ਗੀਤ ਕਿਸ ਆਧਾਰ ਤੇ ਲਿਖ ਰਹੇ ਆਪਾਂ, ਉਹ ਕੀ ਸਟੋਰੀ ਆ, ਮਤਲਬ ਕਿ ਕੀ ਕਹਾਣੀ ਹੈਗੀ। ਹੁਣ ਤੁਹਾਨੂੰ ਜਿਹੜਾ ਮੈਂ ਗਾਣਾ ਲਿਖਿਆ, ਉਹ ਮੈਂ ਲਾਈਨਾਂ ਕਿਵੇਂ ਲਿਖੀਆਂ, ਉਹ ਸਾਂਝੀਆਂ ਕਰਦਾ। ਇਹ ਵੀ ਇੱਕ ਤਜਰਬਾ ਹੁੰਦਾ, ਮਤਲਬ ਕਿ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਇਹ ਗਾਣਾ ਕਿਵੇਂ ਲਿਖਿਆ ਗਿਆ। ਐਵੇਂ ਜਿਵੇਂ ਕੋਸ਼ਿਸ਼ ਕਰਿਆ ਕਰੋ ਤੁਸੀਂ ਮਤਲਬ ਕਿ ਗਾਣਾ ਲਿਖਣ ਦੀ। ਹੁਣ ਉਹਦੇ ਵਿੱਚ ਕਿੱਥੇ ਆ ਕੇ ਗੱਲ ਜਾਂਦੀ ਆ, ਉੱਥੇ ਇਹ ਗੱਲ ਜਾਂਦੀ ਆ ਵੀ ਜਿਹੜਾ ਮੈਂ ਗਾਣਾ ਉਹ ਲਿਖਿਆ ਸੀਗਾ ਮਾਤਾ ਗੁਜਰੀ ਜੀ ਪੋਹ ਦੀ ਰਾਤ, ਉਹ ਮੈਂ ਕਿਵੇਂ ਲਿਖਿਆ। ਸਭ ਤੋਂ ਪਹਿਲਾਂ ਤਾਂ ਮੈਂ ਉਹ ਇਤਿਹਾਸ ਸੁਣਿਆ ਲਾ ਲਓ, ਪੜ੍ਹਿਆ ਲਾ ਲਓ, ਫਿਰ ਮੈਂ ਉਹਦੇ ਵਿੱਚੋਂ ਗੱਲਾਂ ਚੇਤੇ ਕੀਤੀਆਂ ਵੀ ਕਹਿਣ ਦਾ ਮਤਲਬ ਉਹ ਟਾਈਮ ਦੇ ਵਿੱਚ ਗਿਆ ਮੈਂ ਆਪ, ਕਿਉਂਕਿ ਗਾਣਾ ਲਿਖਣ ਵਾਸਤੇ ਉਹ ਸਮੇਂ ਦੇ ਵਿੱਚ ਜਾਣਾ ਪੈਂਦਾ ਆਪਾਂ ਨੂੰ। ਤੇ ਮੰਨ ਲਓ ਕੋਈ ਵੀ ਆਪਾਂ ਨੇ ਗਾਣਾ ਲਿਖਣਾ ਨਾ, ਤਾਂ ਆਪਾਂ ਨੂੰ ਉਹ ਸਮੇਂ ਦੇ ਵਿੱਚ ਜਾਣਾ ਪਊਗਾ। ਉਹ ਮੰਨ ਲਓ ਫੀਲ ਆਪਾਂ ਨੂੰ ਉਹ ਚੀਜ਼ ਆਉਣੀ ਚਾਹੀਦਾ ਵੀ ਇਹ ਜਿਵੇਂ ਆਪਾਂ ਉਸ ਸਮੇਂ ਦੇ ਵਿੱਚ ਖੁਦ ਹੋਈਏ। ਜਿਵੇਂ ਮੈਂ ਉਹ ਗਾਣਾ ਲਿਖਿਆ ਸੀਗਾ, ਸਭ ਤੋਂ ਪਹਿਲਾਂ ਤਾਂ ਮੈਂ ਉਸ ਵੇਲੇ ਦਾ ਸਮਾਂ ਯਾਦ ਕੀਤਾ ਵੀ ਕਿਹੜਾ ਸਮਾਂ ਸੀ ਉਦੋਂ, ਕਿਹੋ ਜਿਹਾ ਮਹੀਨਾ ਸੀਗਾ, ਕਿਹੋ ਜਿਹੀ ਮਤਲਬ ਕਿ ਰੁੱਤ ਸੀ ਉਦੋਂ। ਹੁਣ ਆਪਾਂ ਸਭ ਨੂੰ ਪਤਾ ਵੀ ਉਹ ਪੋਹ ਦਾ ਮਹੀਨਾ ਸੀਗਾ ਤੇ ਠੰਡ ਸੀ ਬੜੀ ਠੰਡ। ਉਸ ਵੇਲੇ ਦੇ ਵਿੱਚ ਫਿਰ ਮੈਂ ਕੀ ਲਿਖਿਆ ਸੀਗਾ, ਉਹ ਉਹ ਲਾਈਨਾਂ ਮੈਂ ਤੁਹਾਨੂੰ ਮੈਂ ਸੁਣਾਉਣਾ ਗਾ। ਠੰਡਾ ਸੀ ਬੁਰਜ, ਨਾਲੇ ਠੰਡੀ ਠੰਡੀ ਹਵਾ ਚੱਲੇ, ਮਾਤਾ ਗੁਜਰੀ ਜੀ ਬੈਠੇ ਨਾਲ ਨੇ, ਆ ਮਾਤਾ ਗੁਜਰੀ ਜੀ ਬੈਠੇ ਨਾਲ ਨੇ। ਰੋਂਦਾ ਸੀ ਅੰਬਰ ਨਾਲੇ ਧਰਤੀ ਵੀ ਰੋਈ ਜਾਵੇ, ਜਿਨੇ ਜਿਨੇ ਵੇਖੇ ਉਹ ਹਾਲ ਨੇ। ਹਾਂ, ਜਿਨੇ ਜਿਨੇ ਵੇਖੇ ਉਹ ਹਾਲ ਨੇ। ਹੁਣ ਆਪਾਂ ਨੇ ਕੀ ਲਿਖਿਆ ਇੱਥੇ ਵੀ ਉਹ ਟਾਈਮ ਦੇ ਵਿੱਚ ਠੰਡ ਸੀਗੀ, ਇਸ ਕਰਕੇ ਆਪਾਂ ਨੇ ਲਿਖਿਆ ਵੀ ਨਾਲੇ ਤਾਂ ਠੰਡਾ ਸੀ ਬੁਰਜ, ਨਾਲੇ ਠੰਡੀ ਠੰਡੀ ਹਵਾ ਚੱਲੇ ਤੇ ਮਾਤਾ ਗੁਜਰੀ ਜੀ ਬੈਠੇ ਸੀ ਬੱਚਿਆਂ ਦੇ ਨਾਲ। ਇਹ ਚੀਜ਼ ਆਪਾਂ ਲਿਖੀ ਆ। ਮੰਨ ਲਓ ਦੇਖੋ, ਜਦੋਂ ਕੋਈ ਦੁੱਖ ਹੁੰਦਾ ਉਦੋਂ ਹਰ ਇੱਕ ਬੰਦਾ ਰੋਂਦਾ ਗਾ, ਜਾਂ ਆਪਾਂ ਕੋਈ ਕੋਈ ਕਿਸੇ ਤੇ ਕੋਈ ਨਾ ਕੋਈ ਅਤਿਆਚਾਰ ਹੁੰਦਾ ਉਦੋਂ ਰੋਂਦਾ ਅਗਲਾ। ਦੇਖੋ ਉਸ ਟਾਈਮ ਦੇ ਵਿੱਚ ਉਹ ਟਾਈਮ ਇੰਨਾ ਮਾੜਾ ਸੀਗਾ ਮਾਤਾ ਗੁਜਰੀ ਤੇ ਸਾਹਿਬਜ਼ਾਦਾ ਤੇ ਉੱਥੇ ਵਿੱਚ ਆਪਾਂ ਨੇ ਇੱਕ ਚੀਜ਼ ਲਿਖੀ ਆ ਵੀ ਰੋਂਦਾ ਸੀ ਅੰਬਰ ਨਾਲੇ ਧਰਤੀ ਵੀ ਰੋਈ ਜਾਵੇ, ਜਿਹਨੇ ਜਿਹਨੇ ਵੇਖੇ ਉਹ ਹਾਲ ਨੇ। ਮੰਨ ਲਓ ਦੇਖੋ ਉਦੋਂ ਧੁੰਦ ਪੈਂਦੀ ਹੁੰਦੀ ਆ, ਆਸਮਾਨ ਵੀ ਤੋਂ ਵੀ ਪਾਣੀ ਗਿਰ ਰਿਹਾ ਸੀਗਾ, ਧਰਤੀ ਵੀ ਗਿੱਲੀ ਸੀ, ਵੀ ਆਸਮਾਨ ਨੇ ਵੀ ਦੇਖੀ ਆ ਉਹ ਮਤਲਬ ਕਿ ਉਹ ਸਮਾਂ, ਤੇ ਧਰਤੀ ਨੇ ਵੀ ਦੇਖਿਆ ਗਿਆ ਵੀ ਦੇਖੋ ਉਹ ਵੀ ਰੋ ਰਹੇ ਸੀਗੇ। ਇਹ ਚੀਜ਼ਾਂ ਆਪਾਂ ਲਾਈਨਾਂ ਪਾ ਕੇ ਪੂਰੀਆਂ ਪੂਰੀ ਕੀਤਾ ਇਹ ਇੱਕ ਪੈਰਾ। ਜਿਹੜਾ ਦੂਜਾ ਪੈਰਾ ਆਉਂਦਾ ਗਾ, ਉੱਥੇ ਆਪਾਂ ਵੀ ਕਿਹਨਾਂ ਨੇ ਇਹ ਖੇਡ ਖੇਡੀ ਸੀਗੀ, ਜਿਵੇਂ ਬੱਚਿਆਂ ਨੂੰ ਕਿਹਨੇ ਕੈਦ ਕਰਾਇਆ ਸੀ, ਕਿਹਨੇ ਸੁਨੇਹਾ ਲਾਇਆ, ਫਿਰ ਉਹ ਆਪਾਂ ਨੇ ਲਾਈਨਾਂ ਬਣਾਈਆਂ। ਉਹ ਕਿਵੇਂ ਬਣਾਈਆਂ ਸੀਗੀਆਂ? ਕਰ ਗਿਆ ਬੇਈਮਾਨੀ ਮੋਹਰਾਂ ਪਿੱਛੇ ਲੱਗ, ਗੰਗੂ ਪੰਡਤ ਨੇ ਕਹਿਰ ਕਮਾਇਆ ਸੀ। ਸੱਦ ਲਿਆਇਆ ਕੋਤਵਾਲ ਜਾ ਕੇ ਸੀ ਮੋਰਿੰਡੇ, ਨਿੱਕੇ ਬੱਚਿਆਂ ਨੂੰ ਕੈਦ ਕਰਾਇਆ ਸੀ। ਹਾਂ, ਨਿੱਕੇ ਬੱਚਿਆਂ ਨੂੰ ਕੈਦ ਕਰਾਇਆ ਸੀ। ਤੇ ਉਸ ਸਮੇਂ ਦੇ ਵਿੱਚ ਏਦਾਂ ਲਾ ਲਓ ਵੀ ਦੇਖੋ ਗੰਗੂ ਸੀ, ਉਹਨੇ ਸ਼ਿਕਾਇਤ ਕੀਤੀ, ਮੋਰਿੰਡੇ ਗਿਆ ਥਾਣੇ 'ਚ, ਉਹ ਵੀ ਆਪਾਂ ਇਹ ਲਾਈਨਾਂ ਬਣਾਈਆਂ। ਤੇ ਲਾਈਨਾਂ ਬਣਾਉਣ ਤੋਂ ਬਾਅਦ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰਨ ਵੇਲੇ ਆਏ ਤਾਂ ਮਾਤਾ ਗੁਜਰੀ ਜੀ ਕੀ ਸੁਨੇਹਾ ਲਾ ਰਹੇ ਸੀ, ਉਹਨੂੰ ਬੱਚਿਆਂ ਨੂੰ ਕੀ ਸਿਖਾ ਰਹੇ ਸੀਗੇ? ਤਾਂ ਜਾਂਦੀ ਵਾਰੀ ਗਾਵੇ ਦਾਦੀ ਪੋਤਿਆਂ ਦੀ ਘੋੜੀ, ਨਾਲੇ ਸਿਰ ਤਾਜ ਕਲਗੀ ਸਜਾਉਂਦੀ ਐ, ਸਿਰ ਤਾਜ ਕਲਗੀ ਸਜਾਉਂਦੀ ਐ। ਡਰਨਾ ਨੀ ਤੁਸੀਂ ਮੌਤ ਨੂੰ ਕਬੂਲ ਲਿਓ, ਬੱਚਿਆਂ ਨੂੰ ਪਈ ਸਮਝਾਉਂਦੀ ਐ।
ਹਾਂ ਬੱਚਿਆਂ ਨੂੰ ਪਈ ਸਮਝ ਆਉਂਦੀ ਐ। ਮੰਨ ਲਓ ਦੇਖੋ, ਜਦੋਂ ਕੋਤਵਾਲ ਆ ਗਿਆ, ਉਹ ਵੀ ਆਪਾਂ ਲਾਈਨਾਂ ਵਿੱਚ ਪਾਈਆਂ। ਫਿਰ ਮਾਤਾ ਗੁਜਰੀ ਜੀ ਬੈਠੇ ਨੇ ਤੇ ਬੱਚਿਆਂ ਨੂੰ ਮਤਲਬ ਕਿ ਤਿਆਰ ਕਰ ਰਹੇ ਨੇ ਆਪਣੇ ਹੱਥੀਂ, ਆਪਾਂ ਉਹ ਵੀ ਲਾਈਨਾਂ ਪਾਈਆਂ ਵੀ ਸਿਰ ਤੇ ਆਪ ਦੇਖੋ ਦਸਤਾਰ ਸਜਾ ਕੇ ਮਾਤਾ ਜੀ ਨੇ ਕਲੰਗੀ ਸਜਾਈ, ਨਾਲੇ ਘੋੜੀਆਂ ਗਾ ਰਹੀ ਹੈ ਬੈਠੀ ਆਪਣੇ ਬੱਚਿਆਂ ਦੀਆਂ, ਪੋਤਿਆਂ ਦੀਆਂ। ਉਹ ਕਹਿ ਰਹੀ ਹੈ ਵੀ ਤੁਸੀਂ ਵੈਰੀ ਕੋਲੋਂ ਡਰਨਾ ਨਹੀਂ ਹੈਗਾ, ਤੁਸੀਂ ਮੌਤ ਨੂੰ ਕਬੂਲ ਲਿਓ, ਵੀ ਆਪਣੇ ਧਰਮ 'ਚ ਪੱਕੇ ਰਹੋ। ਤੇ ਫਿਰ ਆਉਂਦਾ ਮੰਨ ਲਓ ਜਦੋਂ ਉਹ ਲੈ ਕੇ ਗਏ ਨੇ, ਕਚਹਿਰੀ 'ਚ ਪਹੁੰਚੇ ਨੇ, ਫਿਰ ਉਹ ਅੱਗੇ ਕਹਾਣੀ ਆਉਂਦੀ ਆ, ਉਹ ਕੀ ਲਿਖੀਆਂ ਨੇ ਫਿਰ ਆਪਾਂ ਨੇ ਲੈਣਾ। ਪਹੁੰਚ ਗਏ ਨੇ ਬੱਚੇ ਚੱਲ ਸੂਬੇ ਦੀ ਕਚਹਿਰੀ, ਸਿੰਘਾਂ ਫਤਿਹ ਸੀ ਬੁਲਾਈ ਸੀਨਾ ਠੋਕ ਕੇ। ਹਾਂ, ਸਿੰਘਾਂ ਫਤਿਹ ਸੀ ਬੁਲਾਈ ਸੀਨਾ ਠੋਕ ਕੇ। ਤੇ ਫਿਰ ਇੱਕ ਬੁਰਾਈ ਮੀਤ ਸਮਝ ਨਾ ਆਵੇ, ਸੋਚੇ ਸੂਬੇ ਦੀ ਕਚਹਿਰੀ ਸਾਹ ਰੋਕ ਕੇ। ਹਾਂ, ਸੂਬੇ ਸੋਚੇ ਸੂਬੇ ਦੀ ਕਚਹਿਰੀ ਸਾਹ ਰੋਕ ਕੇ। ਹੁਣ ਗੱਲ ਕਿੱਥੇ ਆ ਗਈ? ਮੰਨ ਲਓ ਜਦੋਂ ਸੂਬੇ ਦੀ ਕਚਹਿਰੀ 'ਚ ਗਏ ਨੇ ਬੱਚੇ, ਤਾਂ ਉਹਨਾਂ ਨੇ ਮੰਨ ਲਓ ਹਿੱਕ ਤਾਣ ਕੇ ਫਤਿਹ ਬੁਲਾਈ। ਆਪਾਂ ਨੇ ਇਹੀ ਲਾਈਨਾਂ ਲਿਖੀਆਂ ਨੇਗੇ ਵੀ ਪਹੁੰਚ ਗਏ ਨੇ ਬੱਚੇ ਜਦੋਂ ਸੂਬੇ ਦੀ ਕਚਹਿਰੀ, ਸਿੰਘਾਂ ਫਤਿਹ ਸੀ ਬੁਲਾਈ ਸੀਨਾ ਠੋਕ ਕੇ। ਤੇ ਅੱਗੇ ਨਾ ਮੰਨ ਲਓ ਜਦੋਂ ਫਤਿਹ ਬੁਲਾਈ, ਉਹਨਾਂ ਨੂੰ ਤਾਂ ਇਹ ਸੀ ਵੀ ਬੱਚੇ ਨੇਗੇ, ਪਰ ਉਹਨਾਂ ਦਾ ਜਜ਼ਬਾ ਦੇਖ ਕੇ ਤਾਂ ਜਿਹੜੀਆਂ ਸੂਬੇ ਦੀਆਂ ਕੰਧਾਂ ਸੀਗੀਆਂ ਮਹਿਲ ਦੀਆਂ, ਉਹ ਵੀ ਦੇਖਦੀਆਂ ਨੇਗੀਆਂ, ਉਹ ਵੀ ਦੇ ਸੋਚ ਰਹੇ ਨੇ ਵੀ ਇਹ ਦੇਖੋ ਵੀ ਆਪਣੇ ਧਰਮ 'ਚ ਕਿੰਨੇ ਪੱਕੇ ਨੇ ਬੱਚੇ, ਲਾ ਲਓ ਵੀ ਡਰਦੇ ਨਹੀਂ ਹੈਗੇ ਮੌਤ ਤੋਂ। ਤੇ ਇਹੀ ਚੀਜ਼ਾਂ ਸੋਚ ਕੇ ਸਮਝ ਕੇ ਆਪਾਂ ਨੇ ਇਹ ਲਾਈਨਾਂ ਲਿਖੀਆਂ ਨੇਗੀਆਂ। ਮੰਨ ਲਓ ਗੀਤ ਲਿਖਣ ਵਾਸਤੇ ਤੁਹਾਡੇ ਕੋਲੇ ਕਹਾਣੀ ਲਾ ਲਓ, ਸ਼ਬਦ, ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਫੇਰ ਗੀਤ ਬਣਦਾ ਹੁੰਦਾ ਗਾ। ਠੀਕ ਹੈ ਨਾ? ਗੀਤ ਬਣਾਉਣ ਦੇ ਲਈ ਆਪਾਂ ਨੂੰ ਕੋਈ ਵੀ ਗੀਤ ਬਣਾ ਲਓ ਤੁਸੀਂ, ਧਾਰਮਿਕ ਬਣਾ ਲਓ, ਸਾਈਡ ਬਣਾ ਲਓ ਤੇ ਰੋਮਾਂਟਿਕ ਬਣਾ ਲਓ, ਉਹਦੇ ਲਈ ਤੁਹਾਨੂੰ ਇੱਕ ਸਟੋਰੀ ਦੀ ਲੋੜ ਹੈਗੀ। ਮੰਨ ਲਓ ਜਿਵੇਂ ਆਪਾਂ ਨੂੰ ਲਿਖਣ ਵਾਸਤੇ ਨਾ ਕਈ ਰਾਈਟਰ ਇਹੋ ਜਿਹੇ ਨੇ, ਦੋ ਲਫ਼ਜ਼ਾਂ ਦੀ ਚੀਜ਼ ਤੋਂ ਗੀਤ ਬਣਾ ਦਿੰਦੇ ਨੇ। ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟਿਆ ਕੋਕੇ ਬਾਰੇ, ਉਹ ਕੋਕਾ ਦੋ ਸ਼ਬਦਾਂ ਦਾ, ਪਰ ਆਪਾਂ ਨੇ ਗਾਣੇ ਅਨੇਕਾਂ ਬਣ ਜਾਂਦੇ ਨੇ। ਇਸੇ ਤਰ੍ਹਾਂ ਦੇਖੋ ਕੋਈ ਭੇਟਾ ਲਿਖਣੀ ਆ, ਕੋਈ ਧਾਰਮਿਕ ਗੀਤ ਲਿਖਣਾ, ਕੋਈ ਵੀ ਕਿਸੇ ਤਰ੍ਹਾਂ ਦਾ ਗੀਤ ਲਿਖਣਾ, ਤੁਹਾਡੇ ਲਵੇ ਇੱਕ ਸਟੋਰੀ ਬਣਾਓ ਤੇ ਇੱਕ ਤੁਹਾਡੇ ਲਵੇ ਸ਼ਬਦ ਹੋਣੇ ਚਾਹੀਦੇ ਨੇ, ਫੇਰ ਇਹ ਗਾਣੇ ਕਹਿਣ ਦਾ ਮਤਲਬ ਲਿਖੇ ਜਾਂਦੇ ਨੇਗੇ। ਬਾਕੀ ਕਈ ਭਰਾਵਾਂ ਨੇ ਨਾ, ਵੀਰਾਂ ਨੇ ਅਹ ਲਾ ਲਓ ਕਮੈਂਟ ਕਰਦੇ ਨੇ, ਉਹ ਕਹਿੰਦੇ ਨੇ ਵੀ ਸਾਡੇ ਲਈ ਇੰਨੇ ਗਾਣੇ ਲਿਖੇ ਪਏ ਨੇ। ਤੁਸੀਂ ਨਾ ਜਿੰਨਾ ਚਿਰ ਤੁਹਾਡਾ ਗਾਣਾ ਕਿਸੇ ਸਿੰਗਰ ਦੀ ਆਵਾਜ਼ 'ਚ ਨਹੀਂ ਆਉਂਦਾ, ਜਾਂ ਤੁਸੀਂ ਆਪ ਕੋਸ਼ਿਸ਼ ਕਰੋ, ਅੱਜ ਕੱਲ੍ਹ ਦਾ YouTube ਤੇ ਪੈ ਜਾਂਦਾ, ਆਪ ਗਾ ਕੇ ਪਾਓ ਵੀ ਲੋਕ ਪਸੰਦ ਕਰਦੇ ਨੇ, ਤੋ ਵੀ ਮੇਰਾ ਸਾਡਾ ਤਜਰਬਾ ਕਿਹਾ ਜਾਗਾ, ਠੀਕ ਹੈ। ਹੋ ਸਕਦਾ ਜਿਉਂ ਬੰਦਾ ਲਿਖਣ ਲੱਗਦਾ ਅੱਗੇ ਅੱਗੇ ਹੋਰ ਸਮਝ ਆਈ ਜਾਂਦੀ ਆ ਉਹਨੂੰ, ਗੱਲਾਂ ਲਿਖਣ ਦੀ ਸਮਝ ਆਈ ਜਾਂਦੀ ਆ, ਮਤਲਬ ਕਿ ਅੱਗੇ ਅੱਗੇ ਮਤਲਬ ਕਿ ਸੁਧਾਰ ਹੋਈ ਜਾਂਦਾ ਆਪਣੇ, ਮਤਲਬ ਕਿ ਜੋ ਵੀ ਆਪਾਂ ਲਿਖਣਾ ਚਾਹੁੰਦੇ ਹੈਗੇ ਉਹਦੇ ਵਿੱਚ। ਤੇ ਇਸੇ ਕਰਕੇ ਸਭ ਤੋਂ ਪਹਿਲਾਂ ਦੇਖੋ ਇੱਕੋ ਗੱਲ ਆ ਵੀ ਪਹਿਲਾਂ ਤੁਸੀਂ ਜਿਹੜੇ ਗਾਣੇ ਲਿਖ ਚੁੱਕੇ ਹੋ ਉਹ ਤੁਹਾਡਾ ਇੱਕ ਐ ਸਮਝ ਲਓ ਵੀ ਜਿਵੇਂ ਆਪਾਂ ਕੋਈ ਕੋਰਸ ਕਰਦੇ ਹੁੰਦੇ ਆ ਕਿਸੇ ਚੀਜ਼ ਦਾ, ਲਾ ਲਓ ਵੀ ਪ੍ਰੈਕਟਿਸ, ਉਹ ਚੀਜ਼ ਨੇ ਉਹ ਗਾਣੇ। ਉਹਨਾਂ ਦੇ ਵਿੱਚੋਂ ਹੋ ਸਕਦਾ ਤੁਹਾਡਾ ਗਾਣਾ ਕੋਈ ਵਧੀਆ ਵੀ ਹੋਵੇ, ਹੋ ਸਕਦਾ ਤੁਸੀਂ ਆਪਣੇ ਆਪ ਵਧੀਆ ਸਮਝਦੇ ਹੋਵੋ, ਦੂਜੇ ਨੂੰ ਨਾ ਵਧੀਆ, ਕਿਉਂਕਿ ਕਈ ਗੀਤ ਇਹੋ ਜਿਹੇ ਹੁੰਦੇ ਨੇ, ਮੇਨ ਹੁੰਦਾ ਸ਼ਬਦਾਂ ਦੀ ਲਾਈਨ, ਲਾਈਨਾਂ ਹੁੰਦੀਆਂ ਨੇ ਜਿਹੜੀਆਂ ਨਾ ਗਾਣੇ ਦੀਆਂ, ਦੋ ਤਿੰਨ ਲਾਈਨਾਂ ਤਾਂ ਇਹੋ ਜਿਹੀਆਂ ਹੋਣੀਆਂ ਚਾਹੀਦੀਆਂ ਨੇਗੀਆਂ ਜਿਹੜੀਆਂ ਕਹਿਣ ਦਾ ਮਤਲਬ ਵੀ ਬਾਰ-ਬਾਰ ਆਉਂਦੀਆਂ ਨੇ, ਜਿਹੜੀਆਂ ਵਧੀਆ ਹੋਣੀਆਂ ਚਾਹੀਦੀਆਂ। ਮੰਨ ਲਓ ਅੱਜ ਦੇ ਟਾਈਮ ਦੇ ਵਿੱਚ ਨਾ ਰੀਲਾਂ ਬਣਦੀਆਂ ਨੇਗੀਆਂ, ਉਹ ਰੀਲ ਇੱਕ ਗਾਣੇ ਤੇ ਬਣਦੀ ਆ ਜਾਂ ਦੋ ਗਾਣਿਆਂ ਤੇ, ਮਸਾਂ ਡੇਢ ਕੁ ਗਾਣੇ ਤੇ ਬਣਦੀ ਆ, ਉਹੀ ਉਹਨੂੰ ਗਾਣੇ ਨੂੰ ਚਲਾ ਦਿੰਦੀ ਆ। ਇਸ ਕਰਕੇ ਜਿੰਨਾ ਕੁ ਵੀ ਤੁਸੀਂ ਲਿਖਦੇ ਹੋ ਉਨਾ ਕੁ ਵਧੀਆ ਤਰੀਕੇ ਨਾਲ ਲਿਖਣ ਦੀ ਕੋਸ਼ਿਸ਼ ਕਰੋ, ਸਾਫ਼ ਲਿਖੋ। ਜੇ ਕੁਝ ਤੁਹਾਨੂੰ ਸਮਝ ਨਹੀਂ ਆਉਂਦੀ ਹੈਗੀ, ਐਵੇਂ ਹੋ ਜਾਂਦਾ ਵੀ ਕਈ ਵਾਰੀ ਨਾ ਅਗਲਾ ਕਹਿ ਦਿੰਦਾ ਵੀ ਬਾਈ ਜੀ ਮੈਂ ਮੈਂ ਆਹ ਚੀਜ਼ ਲਿਖੀ ਹੈਗੀ, ਜਿਵੇਂ ਕਮੈਂਟ ਕਰ ਦਿੰਦੇ ਨੇ ਵਿੱਚ ਕਈ ਵੀਰ, ਤਾਂ ਉਹਦੇ ਵਿੱਚ ਤੁਸੀਂ ਪੁੱਛ ਸਕਦੇ ਹੋਗੇ, ਕਮੈਂਟ ਕਰ ਦਿਓ ਤੁਸੀਂ ਵੀ ਆਹ ਵੀਰੇ ਸਾਨੂੰ ਆਹ ਚੀਜ਼ ਇੱਦਾਂ ਨਹੀਂ ਪਤਾ ਲੱਗੀ, ਤਾਂ ਉਹ 'ਤੇ ਵੀ ਆਪਾਂ ਵੀਡੀਓ ਬਣਾ ਕੇ ਪੂਰੀ ਚੀਜ਼ ਦੱਸਾਂਗੇ। ਤੇ ਬਾਕੀ ਚਾਹੇ ਤੁਸੀਂ ਧਾਰਮਿਕ ਲਿਖ ਧਾਰਮਿਕ ਲਿਖੋ, ਚਾਹੇ ਰੋਮਾਂਟਿਕ, ਚਾਹੇ ਕੋਈ ਸੈਡ, ਜਿਹੋ ਜਿਹਾ ਮਰਜ਼ੀ ਲਿਖੋ, ਤੁਹਾਡੇ ਕੋਲੇ ਤਜਰਬਾ ਹੋਣਾ ਚਾਹੀਦਾ। ਜਿੰਨਾ ਚਿਰ ਤੁਹਾਡੇ ਸ਼ਬਦਾਂ ਦੇ ਵਿੱਚ ਜਾਨ ਨਹੀਂ ਹੈਗੀ ਨਾ, ਤੁਹਾਡੇ ਸ਼ਬਦ ਮਤਲਬ ਕਿ ਵਜ਼ਨ ਦੇ ਵਿੱਚ ਨਹੀਂ ਹੈਗੇ, ਓਨਾ ਚਿਰ ਕੋਈ ਗੀਤ ਨਹੀਂ ਬਣਦਾ ਹੈਗਾ। ਬਾਕੀ ਇੱਕ ਗੱਲ ਹੋਰ ਆ, ਗੀਤ ਲਿਖਣਾ ਕੋਈ ਆਮ ਗੱਲ ਨਹੀਂ, ਹਰ ਇੱਕ ਬੰਦਾ ਨਹੀਂ ਲਿਖ ਸਕਦਾ ਗੀਤ। ਇਸ ਕਰਕੇ ਕਈ ਬੰਦੇ ਨਾ ਮਤਲਬ ਕਿ ਵੀਰ ਇਹ ਕਹਿਣਗੇ ਵੀ ਮੈਂ ਲਿਖ ਕੇ ਦੇਖਦਾ, ਜੇ ਤੁਹਾਡੇ 'ਚ ਤਜਰਬਾ ਗਾ ਤਾਂ ਹੀ ਕੋਸ਼ਿਸ਼ ਕਰਿਓ। ਗੀਤ ਲਿਖਣਾ ਮਤਲਬ ਕਿ ਕੋਈ ਛੋਟੀ ਗੱਲ ਨਹੀਂ ਹੈਗੀ, ਕਿਉਂਕਿ ਗੀਤਕਾਰ ਦੀ ਸੋਚ ਵੱਖ ਹੁੰਦੀ ਹੈਗੀ, ਉਹਨੂੰ ਤਜਰਬਾ ਹੁੰਦਾ ਦੁਨੀਆਦਾਰੀ ਦਾ, ਹਰ ਇੱਕ ਮੋੜ ਦਾ, ਹਰ ਇੱਕ ਚੁਰਾਹੇ ਦਾ ਉਹਨੂੰ ਤਜਰਬਾ ਹੁੰਦਾ ਗਾ ਵੀ ਕਿਹੜੀ ਚੀਜ਼ ਕਿੱਥੇ ਹੋਊਗੀ, ਕਿਹੜੀ ਚੀਜ਼ ਕਿੱਥੇ ਫਿੱਟ ਆਊਗੀ, ਉਹਨੂੰ ਤਜਰਬਾ ਹੁੰਦਾ। ਇਸ ਕਰਕੇ ਗੀਤਕਾਰ ਦੀ ਲਿਖੀ ਹੋਈ ਚੀਜ਼ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਕੰਨਾਂ ਤੱਕ ਜਾਂਦੀ ਆ, ਸੁਣਦੇ ਨੇ ਲੋਕ। ਲਿਖਦਾ ਤਾਂ ਗੀਤਕਾਰ ਹੈ, ਕਲਾਕਾਰ ਤਾਂ ਗਾਉਂਦਾ ਹੁੰਦਾ ਗਾ, ਬਹੁਤ ਕਲਾਕਾਰ ਹਰ ਲਿਖ। ਤੇ ਬਾਕੀ ਆਪਾਂ ਅਗਲੀ ਵੀਡੀਓ 'ਚ ਕਰਾਂਗੇ ਗੱਲਬਾਤ। ਬਾਕੀ ਸਾਰਿਆਂ ਦਾ ਧੰਨਵਾਦ, ਭੈਣ ਭਰਾਵਾਂ ਦਾ ਸਮਾਂ ਕੱਢ ਕੇ ਜੋ ਤੁਸੀਂ ਵੀਡੀਓ ਦੇਖੀ, ਤੇ ਬਾਕੀ ਅੱਗੇ ਵੀ ਆਪਾਂ ਲੈ ਕੇ ਆਵਾਂਗੇ। ਧੰਨਵਾਦ ਸਾਰਿਆਂ ਦਾ।